ਜੁਆਇੰਟ ਪੇਨ ਬਾਰੇ ਇਹਦਾ ਕੁਝ ਦੱਸੋ। ਕਾਫੀ ਜਣਿਆਂ ਨੂੰ ਤਕਲੀਫ ਹੁੰਦੀ ਹੈ, ਮੇਰੀਆਂ ਅੱਖਾਂ ਦੇ ਸਾਹਮਣੇ ਸਾਹਮਣੇ ਬੜੇ ਜਣੇ ਨੇ, ਤੇ ਮੈਂ ਉਹਨਾਂ ਨੂੰ, ਕਿਉਂਕਿ ਮੈਂ ਦੱਸ ਕੇ ਆਈ ਹਾਂ ਕਿ ਮੈਂ ਤੁਹਾਡੇ ਕੋਲ ਆ ਰਹੀ ਹਾਂ, ਤੇ ਮੈਂ ਉਹਨਾਂ ਨੂੰ ਇਹ ਦੱਸਣਾ ਜਾ ਕੇ।
<laughs> ਬਿਲਕੁਲ ਬਿਲਕੁਲ। ਐਕਚੁਅਲੀ ਨਾ ਜਿਹੜਾ ਜੁਆਇੰਟ ਪੇਨ ਆ, ਇਹ ਇੱਕ ਮਤਲਬ ਐਡੀ ਭਿਆਨਕ ਬਿਮਾਰੀ ਆ, ਜਦੋਂ ਇਨਸਾਨ ਨੂੰ ਦਰਦ ਹੋਣ ਲੱਗਦਾ ਫਿਰ ਉਹ ਕਹਿੰਦਾ ਵੀ ਕੁਝ ਵੀ ਕਰੋ, ਮੇਰਾ ਦਰਦ ਹਟਾਓ। ਉਹ ਫਿਰ ਜਲਦਬਾਜ਼ੀ ਦੇ ਵਿੱਚ ਕੀ ਕਰਦਾ, ਸਟੀਰਾਇਡ ਲੈ ਲੈਂਦਾ ਜਾਂ ਪੇਨ ਕਿਲਰ ਖਾ ਲੈਂਦਾ। ਅੱਛਾ, ਸਾਡੀ ਬਾਡੀ ਇੰਨੀ ਈਗੋਇਸਟ ਆ, ਇਹਨੂੰ ਜੋ ਵੀ ਅਸੀਂ ਖਾਣ ਲਗਾਤਾ, ਜਿਵੇਂ ਇੱਕ ਬੰਦਾ ਰਾਤ ਨੂੰ ਦੁੱਧ ਪੀ ਕੇ ਸੌਂਦਾ ਤਾਂ ਉਹ ਦੁੱਧ ਪੀਏ ਬਿਨਾਂ ਉਹਨੂੰ ਨੀਂਦ ਨਹੀਂ ਆਉਂਦੀ, ਹੈ ਨਾ।
ਹੁੜਕ ਹੁੜਕ ਹੁੰਦੀ
ਇੱਕ ਬੰਦਾ ਰਾਤ ਨੂੰ ਦਾਰੂ ਪੀ ਕੇ ਸੌਣਾ ਉਹਨੇ, ਉਹਨੂੰ ਦਾਰੂ ਪੀਤੇ ਬਿਨਾਂ ਲੱਗਦਾ ਜਦੋਂ ਮੈਨੂੰ ਤਾਂ ਦਿਨ ਹੀ ਨਹੀਂ ਚੜਿਆ। ਮਤਲਬ ਬਾਡੀ ਨੂੰ ਅਸੀਂ ਜਿੱਥੇ ਲਗਾਉਂਦੇ ਹਾਂ ਉੱਥੇ ਲੱਗ ਜਾਂਦੀ ਹੈ। ਜਦੋਂ ਅਸੀਂ ਇਹਨੂੰ ਪੇਨ ਕਿਲਰ ਤੇ ਲਾਉਂਦੇ ਹਾਂ ਤਾਂ ਫਿਰ ਉਹ ਪੇਨ ਕਿਲਰ ਤੇ ਹੀ ਲੱਗ ਜਾਂਦੀ ਹੈ, ਫਿਰ ਉਹ ਦੂਜੀ ਦਵਾਈ ਨੂੰ ਲੈਂਦੀ ਉਹ ਨਹੀਂ ਜਲਦੀ। ਜਦ ਕਿ ਉਹ ਇਹਦਾ ਸਭ ਤੋਂ ਵਧੀਆ ਇਲਾਜ ਜਿਹੜਾ ਹੈਗਾ, ਮੈਂ ਇੱਕ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਹੋਏ ਸਾਰਿਆਂ ਨੂੰ ਮੈਂ ਇਹ ਗੱਲ ਦੱਸਣੀ ਚਾਹੂੰਗਾ, ਜਿੰਨੇ ਵੀ ਸਾਡੇ ਚੈਨਲ ਨੂੰ ਦੇਖਦੇ ਆ ਲੋਕ, ਉਹਨਾਂ ਵਾਸਤੇ ਵੀ ਇਹ ਬਹੁਤ ਵੱਡੀ ਇੱਕ ਕਰਨ ਵਾਲੀ ਗੱਲ ਆ। ਆਪਣੇ ਘਰੇ ਕਰਿਆ ਕਰੋ ਮਾੜਾ ਮੋਟਾ, ਸਾਰਾ ਕੁਝ ਸੁਭਾਸ਼ ਗੋਇਲ ਤੇ ਹੀ ਨਾ ਛੱਡਿਆ ਕਰੋ ਵੀ ਇਹ ਡੱਬਾ ਬਣਾ ਕੇ ਦਊਗਾ ਤਾਂ ਖਾਵਾਂਗੇ। ਇਹ ਮੈਂ ਜਦੋਂ ਤੁਹਾਨੂੰ ਦੱਸ ਰਿਹਾ ਬਹੁਤ ਗਜ਼ਬ ਚੀਜ਼ ਆ। ਖਸਖਸ ਲੈਣੀ ਆ ਆਪਾਂ ਨੇ ਖਸਖਸ ਲੈਣੀ 50 ਗ੍ਰਾਮ, 50 ਗ੍ਰਾਮ ਲੈ ਲਓ ਕਾਲੇ ਤਿਲ।
ਜੀ, ਅੱਛਾ।
ਕਾਲੇ ਤਿਲ ਤੇ ਖਸਖਸ ਲੈਣੀ ਆ ਔਰ ਇਹ ਦੋਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤਵੇ ਤੇ ਰੋਸਟ ਕਰ ਲਓ, ਸੇਕ ਲਓ। ਸੇਕਣ ਤੋਂ ਬਾਅਦ ਇਹਦਾ ਪਾਊਡਰ ਬਣਾ ਲਓ। ਇੱਕ ਚਮਚਾ ਡੇਲੀ ਖਾਣਾ, ਹਫ਼ਤੇ 'ਚ ਇੱਕ ਦਿਨ ਛੱਡ ਦਿਓ। ਰਾਤ ਨੂੰ ਜੇ ਦੁੱਧ ਪੀਂਦੇ ਹੋ ਤਾਂ ਦੁੱਧ ਨਾਲ ਖਾ ਲਓ, ਜੇ ਰਾਤ ਨੂੰ ਕੁਝ ਹੋਰ ਪੀਂਦੇ ਹੋ ਤਾਂ ਸ਼ਾਮ ਨੂੰ 5 ਵਜੇ ਚਾਹ ਨਾਲ ਖਾ ਲਓ, ਠੀਕ ਹੈ ਨਾ। ਤਾਂ ਮਤਲਬ ਕਿ ਇਹਨੂੰ ਡੇਲੀ ਖਾਣਾ, ਔਰ ਡੇਲੀ ਖਾਂਦੇ ਖਾਂਦੇ ਤੁਸੀਂ ਇੱਕ ਦਿਨ ਐਂ ਲੱਗੂਗਾ ਤੁਹਾਨੂੰ ਵੀ ਸਾਡੇ ਗੋਡਿਆਂ ਵਰਗੇ ਤਾਂ ਕਿਸੇ ਦੇ ਗੋਡੇ ਹੀ ਨਹੀਂ।
ਇੱਕ 50 ਗ੍ਰਾਮ ਤਿਲ, ਦੂਸਰਾ
ਦੂਸਰਾ ਖਸਖਸ, ਬਰਾਬਰ ਮਾਤਰਾ 'ਚ 50-50 ਗ੍ਰਾਮ ਪਾ ਲਓ, ਕਿਲੋ ਕਿਲੋ ਪਾ ਲਓ, ਅੱਧਾ ਅੱਧਾ, ਇਹ ਆਪਦੀ ਇੱਕ ਪਰਿਵਾਰਕ ਜ਼ਰੂਰਤ ਦੇ ਮੁਤਾਬਕ ਇਹਨੂੰ। ਅੱਛਾ, ਜਦੋਂ ਤੁਸੀਂ ਚਮਚਾ ਇਹਦਾ ਖਾਣਾ ਹੈ, ਖਾਣਾ ਚੱਬ ਚੱਬ ਕੇ, ਐ ਨਹੀਂ ਵੀ ਮੂੰਹ 'ਚ ਰੱਖਿਆ, ਪਾਣੀ ਪੀਤਾ, ਉਧਰੋਂ ਮਾਰੀ ਕਿੱਕ, ਉਧਰੋਂ ਮਾਰੀ ਸੈਲਫ, ਗੱਡੀ 'ਚ ਭੱਜ ਲਏ ਨਾ। ਇੱਜ਼ਤ ਕਰਨੀ ਹੈ ਆਪਣੀ ਸਰੀਰ ਦੀ। ਜੇ ਤੁਸੀਂ ਆਪਦੇ ਸਰੀਰ ਦੀ ਇੱਜ਼ਤ ਨਹੀਂ ਕਰੋਗੇ ਤਾਂ ਤੁਹਾਡੀ ਕਿਸੇ ਨੇ ਨਹੀਂ ਕਰਨੀ। ਇਸ ਕਰਕੇ ਜਦੋਂ ਵੀ ਕੋਈ ਦਵਾਈ ਖਾਂਦੇ ਹੋ, ਖਾਸ ਕਰ ਕੋਈ ਇਦਾਂ ਦੀ ਚੀਜ਼ ਲੈਂਦੇ ਹੋ, ਤਾਂ ਬੈਠ ਕੇ ਕੁਰਸੀ ਤੇ ਥੱਲੇ ਭੁੰਜੇ ਜਾਂ ਬੈੱਡ ਤੇ ਬਹਿ ਕੇ ਉਹਨੂੰ ਲਓ। ਉਸ ਤੋਂ ਬਾਅਦ ਖਾ ਪੀ ਕੇ ਉਸ ਤੋਂ ਬਾਅਦ 5 ਮਿੰਟ ਹੋਰ ਬੈਠਣ ਤੋਂ ਬਾਅਦ ਤੁਹਾਨੂੰ ਐ ਫੀਲ ਹੋ ਜਾਏ ਵੀ ਉਹ ਚੀਜ਼ ਜਿਹੜੀ ਮੈਂ ਖਾਧੀ ਤੋਂ ਕਿਸੇ ਟਿਕਾਣੇ ਲੱਗ ਗਈ, ਤਾਂ ਫਿਰ ਉਹ ਚੀਜ਼ ਨੂੰ ਤੁਸੀਂ ਤੁਰੋ ਫਿਰੋ। ਤਾਂ ਉਹਦੇ ਨਾਲ ਕੀ ਆ ਕਿ ਜਿਹੜੇ ਤਿਲ ਔਰ ਮੈਂ ਖਸਖਸ ਦੱਸੀ ਹੈ, ਇਹਨੇ ਤੁਹਾਡੇ ਬ੍ਰੇਨ ਨੂੰ ਪੂਰੀ ਤਰ੍ਹਾਂ ਸੌਫਟ ਕਰਕੇ ਬਾਡੀ ਦੇ ਅੰਦਰ ਸਾਈਨੋਵਲ ਫਲੂਇਡ ਦੀ ਮਾਤਰਾ ਵਧਾ ਦੇਣੀ ਆ, ਜਿਹਨੂੰ ਆਮ ਲੋਕ ਕਹਿਣ ਲੱਗੇ ਗਰੀਸ ਮੁੱਕ ਗਈ।
ਹਾਂਜੀ ਹਾਂਜੀ।
ਇਹਨੇ ਉਹ ਗਰੀਸ ਬਣਾਉਣੀ ਸ਼ੁਰੂ ਕਰ ਦੇਣੀ ਆ।
ਅਸਲੀ ਗਰੀਸ ਤੁਹਾਡੇ ਅੰਦਰ ਹੀ ਹੁੰਦੀ ਹੈ, ਨਾ ਕਿਸੇ ਸੁਭਾਸ਼ ਗੋਇਲ ਨੇ ਬਣਾਉਣੀ ਹੈ, ਨਾ ਕਿਸੇ ਹੋਰ ਵੈਦ ਨੇ ਬਣਾਉਣੀ ਆ, ਨਾ ਕਿਸੇ ਨੇ ਹੋਰ ਨੇ ਬਣਾਉਣੀ ਹੈ, ਨਾ ਕੋਈ ਟੀਕਾ ਲੱਗ ਕੇ ਵਧਣੀ ਆ। ਇਹ ਤੁਹਾਡੇ ਅੰਦਰ ਹੀ ਹੈ। ਮਾੜਾ ਮੋਟਾ ਹਿੰਮਤ ਕਰੋ, ਜਿਵੇਂ ਮੈਂ ਪੰਚਮ ਹਲਦੀ ਦੱਸੀ ਆ, ਉਹ ਖਾ ਲਿਆ ਕਰੋ। ਇੱਕ ਆ ਮੈਂ ਤੁਹਾਨੂੰ ਜਿਹੜਾ ਖਸਖਸ ਤੇ ਆਪਣਾ ਤਿਲਾਂ ਬਾਰੇ ਦੱਸ ਰਿਹਾ, ਇਹ ਤਾਂ ਕਮਾਲ ਦਾ ਨੁਸਖਾ ਹੈ ਔਰ ਇਹਨੂੰ ਖਾਇਆ ਕਰੋ। ਔਰ ਇਹਨਾਂ ਅੱਗੇ ਆਪਾਂ ਤਿਲਾਂ ਦੀਆਂ ਪਿੰਨੀਆਂ ਖਾਂਦੇ ਸੀ, ਭੁੱਗਾ ਖਾਂਦੇ ਸੀ,
ਅਲਸੀ ਦੀ।
ਜੀ ਜੀ
ਅਲਸੀ ਦੀਆਂ ਵੀ ਖਾਂਦੇ ਸੀ।
ਹੁਣ ਆਪਾਂ ਛੱਡ ਛੁਡਾ ਕੇ ਸਾਰਾ ਕੁਝ, ਹੁਣ ਸਾਰਾ ਕੁਝ ਭਾਲਦੇ ਆ ਡਾਕਟਰਾਂ ਤੋਂ। ਡਾਕਟਰ ਪਹਿਲਾਂ ਹੀ ਆਰੀ ਲਈ ਬੈਠੇ ਆ ਵੀ ਆ ਜਾ ਵੀ ਕੱਟੀਏ, ਤੇਰੇ ਤਾਂ ਗੋਡੇ ਨਵੇਂ ਪੈਣਗੇ। ਜਦੋਂ ਕਿ ਇਹ ਚੀਜ਼ਾਂ ਵਾਸਤੇ ਹੁਣ ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਵੱਡੀ ਭੈਣ ਸਾਡੀ, ਅੱਜ ਤੁਸੀਂ ਆਏ ਹੋ, ਗੱਲ ਪੁੱਛੀ ਆ, ਤੁਸੀਂ ਅੰਮ੍ਰਿਤਸਰ ਹੋ ਔਰ ਮੈਂ ਤੁਹਾਨੂੰ ਦੱਸਦਾ ਕਿ ਅੰਮ੍ਰਿਤਸਰ ਮੈਂ ਹਰ ਮਹੀਨੇ ਦੇ ਲਾਸਟ ਸੰਡੇ ਜਾਂਦਾ ਔਰ ਮੈਂ ਕਿਸੇ ਨੂੰ ਪਹਿਲਾਂ ਦੱਸਦਾ ਨਹੀਂ ਮੈਂ ਕਿੱਥੇ ਜਾਣਾ। ਜਦੋਂ ਅਸੀਂ ਅਪਾਇੰਟਮੈਂਟ ਲੈਂਦੇ ਹਾਂ, ਉਦੋਂ ਮੈਨੂੰ ਵੀ ਨਹੀਂ ਪਤਾ ਹੁੰਦਾ ਕਿੱਥੇ ਪਹੁੰਚਣਾ। ਅਸੀਂ ਉੱਥੇ ਦੀ ਅਪਾਇੰਟਮੈਂਟ ਲੈਂਦੇ ਹਾਂ ਇੱਥੇ, ਤੇ ਉਹ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੱਸੋਗੇ ਜਾ ਕੇ, ਤੁਹਾਨੂੰ ਵੀ ਪ੍ਰਾਊਡ ਫੀਲ ਹੋਊਗਾ। ਤੁਸੀਂ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਜਾਓਗੇ ਤਾਂ ਉੱਥੇ ਜਿਹੜੀ ਬੱਸ ਚੱਲਦੀ ਹੈ, ਡਬਲ ਡੇਕਰ ਬੱਸ ਚੱਲਦੀ ਹੈ, ਉਹਦੇ ਉੱਤੇ ਤੁਹਾਡੇ ਭਰਾ ਦੀ ਬਾਬਾ ਜੀ ਨੇ ਵੱਡੀ ਫੋਟੋ ਲਵਾਈ ਆ ਔਰ ਉਹਦੇ ਉੱਤੇ ਲਿਖਿਆ ਵੀ ਗੋਡਿਆਂ ਦਾ ਜਿਹੜਾ ਦਰਦ ਹੈ ਉਹਨੂੰ ਖਤਮ ਕਰਨ ਵਾਸਤੇ ਕਾਲਾ ਗੂੰਦ ਕੈਪਸੂਲ, ਕਾਲਾ ਗੂੰਦ ਤੇਲ ਤੇ ਕਾਲਾ ਗੂੰਦ ਕਰੀਮ। ਉਹ ਬੱਸ ਸਪੈਸ਼ਲ ਅੰਮ੍ਰਿਤਸਰ ਦੇ ਵਿੱਚ ਚੱਲਦੀ ਆ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਬਾਬਾ ਜੀ ਨੇ ਮੈਨੂੰ ਐਡਾ ਬੜਾ ਆਸ਼ੀਰਵਾਦ ਦਿੱਤਾ ਕਿ ਮੈਂ 24 ਘੰਟੇ ਉੱਥੇ ਚਾਹੇ ਫੋਟੋ ਦੇ ਰੂਪ 'ਚ ਬੈਠਾ, ਚਾਹੇ ਕਿਵੇਂ ਬੈਠਾ, ਮੈਂ ਉੱਥੇ ਲੋਕਾਂ 'ਚ ਰਹਿਣਾ ਔਰ ਮੇਰੀ ਉੱਥੇ ਮੌਜੂਦਗੀ ਰਹਿੰਦੀ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਪੰਜਾਬੀ ਹਾਂ, ਪੰਜਾਬ ਦਾ, ਔਰ ਪੰਜਾਬ ਦੇ ਲਈ ਉਹ ਮੈਂ ਸਾਹ ਲੈਂਦਾ, ਪੰਜਾਬ ਲਈ ਮੈਂ ਕੰਮ ਕਰਦਾ ਔਰ ਮੈਂ ਚਾਹੁੰਦਾ ਕਿ ਮੇਰਾ ਪੰਜਾਬ ਆਪਦੇ ਗੋਡੇ ਮਜ਼ਬੂਤ ਰੱਖੇ, ਗੋਡਿਆਂ ਤੇ ਰਹੇ। ਇੰਨੇ ਆਪਰੇਸ਼ਨ ਅੱਗੇ ਨਹੀਂ ਹੁੰਦੇ ਸੀ ਦੋਸਤੋ ਜਿੰਨੇ ਹੁਣ ਹੋਣ ਲੱਗ ਗਏ। 80% ਆਪਰੇਸ਼ਨ ਤਾਂ ਨਹੀਂ ਕਰਨੇ, ਨਾ ਹੋਣ ਦੀ ਲੋੜ ਹੈ। ਬਸ 20-25% ਲੋਕ ਹੈਗੇ ਨੇ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਪੈਂਦੀ ਆ, ਕਿਉਂਕਿ ਜਿੱਥੇ ਸਰਜਨ ਦੀ ਲੋੜ ਹੈ ਉੱਥੇ ਸਰਜਨ ਦੀ ਲੋੜ ਹੈ, ਉੱਥੇ ਸਰਜਰੀ ਦੀ ਲੋੜ ਹੈ। ਪਰ ਜਿੱਥੇ ਸਾਨੂੰ ਲੱਗਦਾ ਹੈ ਵੀ ਆਪਾਂ ਪੌੜੀ ਚੜ੍ਹਦੇ ਹਾਂ, ਗੱਡੀ 'ਚ ਬੈਠ ਲੈਂਦੇ ਹਾਂ, ਤੁਰਦੇ ਹਾਂ, ਫਿਰਦੇ ਹਾਂ, ਆਪਦੇ ਕੰਮ ਕਰਦੇ ਹਾਂ ਔਰ ਗੋਡੇ ਚੱਲ ਰਹੇ ਨੇ, ਤਾਂ ਇਹ ਸਮਝੋ ਕਿ ਸਾਨੂੰ ਆਪਰੇਸ਼ਨ ਦੀ ਲੋੜ ਨਹੀਂ। ਉੱਥੇ ਤੁਹਾਡਾ ਭਰਾ ਹੈਗਾ ਸੁਭਾਸ਼ ਗੋਇਲ, ਉਹਨੂੰ ਮਿਲ ਲਓ ਇੱਕ ਵਾਰੀ। ਸਾਡੇ ਡਾਕਟਰ ਨੇ, ਸਾਡੇ ਵੈਦ ਨੇ, ਮਿਲ ਲਓ ਤੁਸੀਂ। ਮਿਲ ਕੇ ਤੁਹਾਨੂੰ ਪਤਾ ਲੱਗੂਗਾ ਕਿ ਕਾਲਾ ਗੂੰਦ ਕੈਪਸੂਲ, ਤੇਲ ਔਰ ਕਰੀਮ ਦਾ ਕਿਆ ਕਮਾਲ ਹੈ। ਮਤਲਬ ਪਹਿਲੇ ਮਹੀਨੇ 'ਚ ਨਾ ਜੀ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਔਰ 70% ਰਿਜ਼ਲਟ ਹੈ ਜੀ ਵਿਦਇਨ 6 ਮੰਥ। ਔਰ ਇੰਨਾ ਕੁ ਬਹੁਤ ਆ, ਉਸ ਤੋਂ ਬਾਅਦ ਅਸੀਂ ਦਵਾਈ ਬੰਦ ਕਰ ਦਿੰਦੇ ਹਾਂ, ਬੰਦਾ ਆਪਣੇ ਜੋਗਾ ਹੋ ਜਾਂਦਾ।
ਵਾਹ ਜੀ।
ਤੇ ਇਹ
ਜੀ, ਬਹੁਤ ਵਧੀਆ।